ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਸ਼੍ਰੋਮਣੀ Akali Dal ਨੂੰ ਲੱਗਿਆ ਵੱਡਾ ਝਟਕਾ, ਪਾਰਟੀ ਦੇ ਸੀਨੀਅਰ ਆਗੂ ਜਗਦੀਪ ਸਿੰਘ ਚੀਮਾ ਹੋਏ ਭਾਜਪਾ 'ਚ ਸ਼ਾਮਲ। ਚੀਮਾ ਨੇ ਕਿਹਾ, ਜਿਸ ਤਰ੍ਹਾਂ ਬਹਿਬਲ ਕਲਾਂ ਕਾਂਡ ਤੇ ਹੋਰ ਘਟਨਾਵਾਂ ਵਾਪਰੀਆਂ, ਉਹ ਕਿਸੇ ਤੋਂ ਲੁਕੀਆਂ ਨਹੀਂ ਰਹੀਆਂ। ਰਵਨੀਤ ਸਿੰਘ ਬਿੱਟੂ ਨੇ Akali Dal ਭਾਜਪਾ ਗੱਠਜੋੜ ਦੀਆਂ ਸੰਭਾਵਨਾਵਾਂ ਨੂੰ ਸਿਰੇ ਤੋਂ ਨਕਾਰਿਆ। ਬਿੱਟੂ ਨੇ ਕਿਹਾ ਕਿ ਪੰਜਾਬ ਦੀਆਂ ਅਗਲੀਆਂ ਵਿਧਾਨ ਸਭਾ ਚੋਣਾਂ 'ਚ ਭਾਜਪਾ ਸਾਰੀਆਂ ਇੱਕ ਸੌ ਸਤਾਰਾਂ ਸੀਟਾਂ ਤੇ ਆਪਣੇ ਉਮੀਦਵਾਰ ਖੜ੍ਹੇ ਕਰੇਗੀ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਕਾਂਗਰਸ ਤੇ ਬੋਲਿਆ ਵੱਡਾ ਹਮਲਾ। ਬਿੱਟੂ ਨੇ ਆਪਰੇਸ਼ਨ ਬਲੂ ਸਟਾਰ ਤੇ ਪੀ ਚਿਦੰਬਰਮ ਦੇ ਦਿੱਤੇ ਬਿਆਨ ਬਾਰੇ ਗੱਲ ਕਰਦੇ ਹੋਏ ਕਿਹਾ, ਕਾਂਗਰਸ ਨੇ ਦਰਬਾਰ ਸਾਹਿਬ ਤੇ ਹਮਲਾ ਕਰਨ ਦੀ ਗੱਲ ਮੰਨੀ। ਮੁੱਖ ਮੰਤਰੀ Bhagwant Mann ਨੇ ਅੰਮ੍ਰਿਤਸਰ ਵਿਖੇ ਹੜ੍ਹ ਪੀੜਤ ਪਰਿਵਾਰਾਂ ਨੂੰ ਵੰਡੀ ਮੁਆਵਜ਼ੇ ਦੀ ਰਾਸ਼ੀ। ਮਾਨ ਨੇ ਕਿਹਾ, ਇਤਿਹਾਸ 'ਚ ਪਹਿਲੀ ਵਾਰ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਦਾ ਮੁਆਵਜ਼ਾ ਦਿੱਤਾ ਜਾ ਰਿਹਾ ਹੈ। ਅੱਜ ਪੰਜ ਕਰੋੜ ਸੱਤਰ ਲੱਖ ਰੁਪਏ ਦੇ ਵੰਡੇ ਚੈੱਕ। ਮੁੱਖ ਮੰਤਰੀ Bhagwant Mann ਨੇ ਆਪਣੇ ਸੰਬੋਧਨ ਦੌਰਾਨ ਨਵਜੋਤ ਸਿੰਘ ਸਿੱਧੂ ਤੇ ਕੱਸਿਆ ਤੰਜ਼। ਮਾਨ ਨੇ ਕਿਹਾ ਕਿ ਸਿੱਧੂ ਨੂੰ ਸਿਰਫ ਵੋਟਾਂ ਵੇਲੇ ਪੰਜਾਬ ਦਾ ਏਜੰਡਾ ਯਾਦ ਆਉਂਦੇ, ਸਿਰਫ ਵੋਟਾਂ ਦੇ ਸਮੇਂ ਸਿਆਸਤ ਕਰਨਾ ਨਹੀਂ ਹੈ ਕਿਸੇ ਤਰ੍ਹਾਂ ਦੀ ਸੇਵਾ। ਤੇ ਹੁਣ ਖਬਰਾਂ ਦਾ ਵਿਸਥਾਰ। ਸ਼੍ਰੋਮਣੀ Akali Dal ਨੂੰ ਅੱਜ ਵੱਡਾ ਝਟਕਾ ਲੱਗਿਆ ਏ। ਪਾਰਟੀ ਦੇ ਸੀਨੀਅਰ ਆਗੂ ਜਗਦੀਪ ਸਿੰਘ ਚੀਮਾ ਭਾਜਪਾ 'ਚ ਸ਼ਾਮਲ ਹੋ ਗਏ ਨੇ। ਉਹਨਾਂ ਨੂੰ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਪਾਰਟੀ 'ਚ ਸ਼ਾਮਲ ਕਰਵਾਇਆ। ਇਸ ਮੌਕੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਤੇ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਵੀ ਮੌਜੂਦ ਰਹੇ। ਜਗਦੀਪ ਸਿੰਘ ਚੀਮਾ ਨੇ ਕਿਹਾ ਕਿ ਮੌਜੂਦਾ ਅਕਾਲੀ ਲੀਡਰਸ਼ਿਪ ਕੋਲ ਪੰਥਕ ਸਾਖ ਨਹੀਂ ਰਹੀ। ਜਿਸ ਤਰ੍ਹਾਂ ਬਹਿਬਲ ਕਲਾਂ ਕਾਂਡ ਤੇ ਦੂਜੀਆਂ ਘਟਨਾਵਾਂ ਵਾਪਰੀਆਂ, ਉਹ ਕਿਸੇ ਤੋਂ ਲੁਕੀਆਂ ਨਹੀਂ ਹਨ। ਲੋਕ ਜਾਣ ਗਏ ਨੇ ਕਿ ਸ਼੍ਰੋਮਣੀ Akali Dal ਦੀ ਕਹਿਣੀ ਤੇ ਕਰਨੀ 'ਚ ਫਰਕ ਹੈ। ਉਹਨਾਂ ਦੇ ਪਰਿਵਾਰ ਦਾ Akali Dal ਨਾਲ ਸੌ ਸਾਲ ਤੋਂ ਵੀ ਪੁਰਾਣਾ ਇਤਿਹਾਸ ਰਿਹਾ ਏ, ਪਰ ਹੁਣ ਉੱਥੇ ਕੁਝ ਵੀ ਨਹੀਂ ਰਹਿ ਗਿਆ।
ਸੌ ਸਾਲ ਦਾ ਪਾਰਟੀ ਸ਼੍ਰੋਮਣੀ Akali Dal ਵਿੱਚ ਪਰਿਵਾਰ ਦਾ ਪਿਛੋਕੜ ਹੈ। ਬੜਾ ਔਖਾ ਟਾਈਮ ਸੀ, ਪਰ ਸ਼੍ਰੋਮਣੀ Akali Dal ਦੀ ਮੌਜੂਦਾ ਲੀਡਰਸ਼ਿਪ ਜੋ ਮੈਂ ਸਮਝਦਾ ਅੱਜ ਨਾ ਪੰਥਕ ਹੈ ਨਾ ਅਕਾਲੀ ਪੁਣਾ ਉਹਨਾਂ ਵਿੱਚ, ਔਰ ਸ਼੍ਰੋਮਣੀ Akali Dal ਦੀ ਅੱਜ ਜਿਹੜੀ ਇਹ ਦਿਸ਼ਾ ਬਣੀ ਹੋਈ ਹੈ, ਉਸੇ ਚੀਜ਼ ਦਾ ਬਰਗਾੜੀ ਤੋਂ ਬਹਿਬਲ ਕਲਾਂ ਤੋਂ ਕੰਮ ਸ਼ੁਰੂ ਹੋਇਆ, ਅੱਜ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦਾ ਕੰਮ ਸ਼ੁਰੂ ਹੋਇਆ, ਮਾਫੀ ਲਈ ਸਾਰਾ ਕੁਝ ਤੁਹਾਡੇ ਸਾਹਮਣੇ ਹੈ। ਜੇ ਆਪਾਂ ਭਾਰਤੀ ਜਨਤਾ ਪਾਰਟੀ ਦਾ ਗੱਲ ਕਰੀਏ, ਜਿਸ ਦੀ ਪ੍ਰਧਾਨਗੀ ਲੀਡਰਸ਼ਿਪ ਪ੍ਰਾਈਮ ਮਿਨਿਸਟਰ ਮੋਦੀ ਜੀ ਦੀ, ਹੋਮ ਮਿਨਿਸਟਰ ਅਮਿਤ ਸ਼ਾਹ ਜੀ ਦੀ, ਸਿੱਖਾਂ ਵਾਸਤੇ ਪੰਜਾਬ ਵਾਸਤੇ ਅਨੇਕਾਂ ਹੀ ਕੰਮ ਨੇ ਜਿਹੜੇ ਉਹਨਾਂ ਨੇ ਕੀਤੇ ਆ। ਅੱਜ ਮੈਂ ਸਵੇਰੇ ਸਟੱਡੀ ਕਰ ਰਿਹਾ ਸੀ, ਪੰਦਰਾਂ ਸੋਲਾਂ ਚੀਜ਼ਾਂ ਜਿਹੜੀਆਂ ਪੰਜਾਬ ਦੇ ਵਿੱਚ ਜਾਂ ਸਿੱਖਾਂ ਦੇ ਵਿੱਚ ਜੋ ਕਾਂਗਰਸ ਨੇ ਗਲਤੀਆਂ ਕੀਤੀਆਂ ਸੀ, ਚਾਹੇ ਉਹ ਦਿੱਲੀ ਦੇ ਦੰਗੇ ਸੀ, ਸਿੱਟ ਬਣਾ ਕੇ ਉਹਨਾਂ ਨੂੰ ਦੁਬਾਰਾ ਕਟਹਿਰੇ ਵਿੱਚ ਖੜਾ ਕੀਤਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਚਾਹੇ ਉਹ ਅਫਗਾਨਿਸਤਾਨ ਤੋਂ ਬੀੜਾਂ ਲਿਆਂਦੀਆਂ, ਤਿੰਨ ਸੌ ਅਠਾਰਾਂ ਦੇ ਕਰੀਬ ਸਿੱਖ ਜਿਹੜੇ ਬਲੈਕ ਲਿਸਟ ਕੀਤੇ ਹੋਏ ਸੀ ਦੁਨੀਆ ਦੇ ਵਿੱਚ, ਉਹਨਾਂ ਨੂੰ ਬਲੈਕ ਲਿਸਟ ਤੋਂ ਬਾਹਰ ਕੱਢਿਆ। ਇਦਾਂ ਦੇ ਕੰਮ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਜਿਸ ਧਰਤੀ ਤੋਂ ਫਰਮਾਨ ਹੋਇਆ ਲਾਲ ਕਿਲੇ ਤੋਂ, ਉੱਥੇ ਹੀ ਸਮਾਗਮ ਰੱਖ ਕੇ ਸੰਤ ਸਮਾਜ ਨੂੰ ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੁਆਰਾ ਉਸੇ ਸਥਾਨ ਤੇ ਜਿਹੜਾ ਧਾਰਮਿਕ ਦੀਵਾਨ ਨੇ ਉਹ ਲਾਏ ਗਏ। ਇਦਾਂ ਦੀਆਂ ਅਨੇਕਾਂ ਹੀ ਚੀਜ਼ਾਂ ਨੇ ਜੋ ਭਾਰਤੀ ਜਨਤਾ ਪਾਰਟੀ ਨੇ ਕੀਤੀਆਂ ਨੇ।
ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ Akali Dal ਭਾਜਪਾ ਗੱਠਜੋੜ ਦੀਆਂ ਸੰਭਾਵਨਾਵਾਂ ਨੂੰ ਸਿਰੇ ਤੋਂ ਨਕਾਰ ਦਿੱਤਾ। ਬਿੱਟੂ ਨੇ ਕਿਹਾ ਕਿ ਪੰਜਾਬ ਦੀਆਂ ਅਗਲੀਆਂ ਵਿਧਾਨ ਸਭਾ ਚੋਣਾਂ 'ਚ ਭਾਜਪਾ ਸਾਰੀਆਂ ਇੱਕ ਸੌ ਸਤਾਰਾਂ ਸੀਟਾਂ ਤੇ ਆਪਣੇ ਉਮੀਦਵਾਰ ਖੜ੍ਹੇ ਕਰੇਗੀ। ਸਾਡਾ ਬੇਅਦਬੀ ਦੇ ਦੋਸ਼ੀਆਂ ਨਾਲ ਗੱਠਜੋੜ ਨਹੀਂ ਹੋਵੇਗਾ। ਬਿੱਟੂ ਨੇ ਕਿਹਾ ਕਿ ਜਿਨ੍ਹਾਂ ਨੂੰ ਅਸੀਂ ਨਸ਼ੇ ਦੇ ਸੌਦਾਗਰ ਦੱਸਦੇ ਰਹੇ, ਉਹਨਾਂ ਨਾਲ ਕਿਹੜੇ ਮੂੰਹ ਨਾਲ ਗੱਠਜੋੜ ਕਰਾਂਗੇ? ਸਾਨੂੰ ਕਿਸੇ ਦੇ ਮੋਢਿਆਂ ਦੀ ਲੋੜ ਨਹੀਂ ਹੈ। ਬਿੱਟੂ ਨੇ ਆਪਣੇ ਪਾਰਟੀ ਵਰਕਰਾਂ ਨੂੰ ਤਗੜੇ ਹੋਣ ਦੀ ਅਪੀਲ ਕਰਦਿਆਂ ਕਿਹਾ ਕਿ ਤਰਨ ਤਾਰਨ ਦੀ ਜ਼ਿਮਨੀ ਚੋਣ ਤੋਂ ਇੱਕ ਨਵੀਂ ਸ਼ੁਰੂਆਤ ਹੋਵੇਗੀ ਤੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਬਾਅਦ ਪੰਜਾਬ ਅੰਦਰ ਭਾਜਪਾ ਦੀ ਸਰਕਾਰ ਬਣੇਗੀ।
ਪਰ ਇੱਕ ਗੱਲ ਹੋਰ ਵੀ ਆ, ਬਿਲਕੁਲ ਤਕੜੇ ਹੋ ਜਾਓ। ਕਿਸੇ ਸਾਨੂੰ ਇਹ ਮੇਰੀ ਤੇ ਅਸ਼ਵਨੀ ਜੀ, ਮੈਂ ਐਵੇਂ ਨਹੀਂ ਕਹਿੰਦਾ, ਬੜੀਆਂ ਗੱਲਾਂ ਮੈਂ ਰੋਜ਼ ਚੈਨਲਾਂ ਤੇ ਸੁਣਦਾ। ਬੀਜੇਪੀ ਇੱਕ ਸੌ ਸਤਾਰਾਂ ਸੀਟਾਂ ਤੇ ਆਪਣੇ ਸ਼ੇਰ ਕੈਂਡੀਡੇਟ ਲੜਾਊਗੀ। ਜੇ ਅਸੀਂ ਇਹੀ ਗੱਲਾਂ ਕਰਨੀਆਂ ਹੋਣੀਆਂ ਤੇ ਫਿਰ ਬੇਅਦਬੀ ਵਾਲੇ ਲੋਕ ਜਿਹੜੇ ਉਹਨਾਂ ਨੂੰ ਨਾਲ ਜੋੜ ਕੇ ਅਸੀਂ ਬੇਅਦਬੀਆਂ ਦੇ ਉਹ ਦੋਸ਼ੀਆਂ ਨੂੰ ਨਾਲ ਲਾਉਣਾ, ਜਿਹਨੂੰ ਵੀਹ ਸਾਲ ਨਸ਼ੇ ਦੇ ਸੌਦਾਗਰ ਕਹਿੰਦੇ ਰਹੇ। ਕਈ ਇਤਰਾਜ਼ ਕਰਦੇ ਆ ਇਸ ਗੱਲ ਦਾ, ਕਿਹੜੇ ਮੂੰਹ ਨਾਲ ਜਾਵਾਂਗੇ ਅਸੀਂ ਜੀ ਰਲ ਕੇ? ਇਸ ਕਰਕੇ ਤੁਸੀਂ ਇੱਕ ਸੌ ਸਤਾਰਾਂ ਦੇ ਸਤਾਰਾਂ ਸੀਟਾਂ ਤੇ ਆਪਾਂ ਇਲੈਕਸ਼ਨ ਲੜਨੀ ਆ ਤੇ ਆ ਕਿਸੇ ਦੇ ਮੋਢਿਆਂ ਦੀ ਲੋੜ ਨਹੀਂ। ਇਸ ਕਰਕੇ ਬੇਫਿਕਰ ਹੋ ਕੇ, ਤਕੜੇ ਹੋ ਕੇ ਆਪਾਂ ਕੰਮ ਕਰਨਾ ਹੈ। ਸ਼ੁਰੂਆਤ ਹੋ ਗਈ ਆ, ਤਰਨ ਤਾਰਨ ਤੋਂ ਪਤਾ ਲੱਗ ਜਾਊਗਾ, ਚਾਹੇ ਮਾਝੇ ਦੀ ਸੀਟ ਆ, ਕਿਸ ਤਰੀਕੇ ਨਾਲ ਬੀਜੇਪੀ ਉੱਥੋਂ ਵੋਟਾਂ ਲਏਗੀ। ਤੇ ਇਸ ਕਰਕੇ ਸਾਨੂੰ ਥੋੜਾ ਟਾਈਮ ਹੋਰ ਦਿਆ ਕਰੋ ਜੀ।
ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਕਾਂਗਰਸ ਤੇ ਵੱਡਾ ਹਮਲਾ ਬੋਲਿਆ ਏ। ਰਵਨੀਤ ਬਿੱਟੂ ਨੇ ਆਪਰੇਸ਼ਨ ਬਲੂ ਸਟਾਰ ਤੇ ਪੀ ਚਿਦੰਬਰਮ ਦੇ ਦਿੱਤੇ ਗਏ ਬਿਆਨ ਬਾਰੇ ਗੱਲ ਕਰਦੇ ਹੋਏ ਕਿਹਾ ਕਿ ਕਾਂਗਰਸ ਨੇਤਾ ਮੰਨ ਗਏ ਨੇ ਕਿ ਦਰਬਾਰ ਸਾਹਿਬ ਤੇ ਹਮਲਾ ਉਹਨਾਂ ਨੇ ਹੀ ਕਰਵਾਇਆ ਸੀ। ਬਿੱਟੂ ਨੇ ਕਿਹਾ ਕਿ ਪੀ ਚਿਦੰਬਰਮ ਨੇ ਖੁਦ ਮੰਨਿਆ ਹੈ ਕਿ ਇਹ ਗਲਤ ਸੀ। ਹੁਣ ਜਦੋਂ ਉਹ ਮੰਨ ਰਹੇ ਨੇ ਤਾਂ ਉਹਨਾਂ ਨੂੰ ਵੋਟ ਦੇਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਇਸ ਤੇ ਹੁਣ ਪੰਜਾਬ ਕਾਂਗਰਸ ਨੂੰ ਆਪਣਾ ਰੁਖ ਸਪਸ਼ਟ ਕਰਨਾ ਚਾਹੀਦਾ ਹੈ, ਕਿਉਂਕਿ ਪੰਜਾਬ ਦੇ ਲੋਕ ਕਦੇ ਵੀ ਕਾਂਗਰਸ ਨੂੰ ਇਸ ਲਈ ਮੁਆਫ ਨਹੀਂ ਕਰਨਗੇ।
ਤੇ ਅੱਜ ਉਹਨਾਂ ਦਾ ਸਭ ਤੋਂ ਵੱਡਾ ਜਿਹੜਾ ਮੰਤਰੀ ਰਿਹਾ, ਦੋ ਨੰਬਰ ਦਾ ਹੀ ਰਿਹਾ ਹਰ ਵੇਲੇ, ਕਦੇ ਫਾਈਨਾਂਸ, ਕਦੇ ਹੋਮ, ਕਦੇ ਡਿਫੈਂਸ, ਇਦੂੰ ਘੱਟ ਤਾਂ ਕਦੇ ਮਹਿਕਮਾ ਹੀ ਨਹੀਂ ਮਿਲਿਆ ਉਹਨਾਂ ਨੂੰ। ਉਹ ਬੰਦਾ ਅੱਜ ਇੰਦਰਾ ਗਾਂਧੀ ਹੁਣਾਂ ਨੂੰ, ਜਿਹੜੇ ਪ੍ਰਧਾਨ ਮੰਤਰੀ ਸੀ, ਉਹਨਾਂ ਨੂੰ ਉਹ ਕਹਿ ਰਿਹਾ ਵੀ ਉਹਨਾਂ ਦੀ ਗਲਤੀ ਸੀ। ਇਦੂੰ ਬੜੀ ਗੱਲ ਹੁਣ ਕੀ ਰਹਿ ਗਈ ਆ? ਕਾਂਗਰਸ ਪਾਰਟੀ ਹੁਣ ਇਹ ਗੱਲ ਦੱਸੇ, ਪੰਜਾਬ ਦੀ ਕਾਂਗਰਸ ਪਾਰਟੀ ਦੱਸੇ ਇਹ ਗੱਲ ਵੀ ਕੀ ਜੋ ਚਿਦੰਬਰਮ ਹੁਣਾਂ ਨੇ ਕਿਹਾ ਏ ਉਹਦੇ ਉੱਤੇ ਤੁਹਾਡਾ ਕੀ ਸਟੈਂਡ ਆ? ਤੁਹਾਡਾ ਲੀਡਰ ਜੇ ਇਹ ਕਹਿ ਰਿਹਾ, ਤੁਸੀਂ ਵੀ ਤਾਂ ਕਹੋ ਨਾ, ਤੁਸੀਂ ਵੀ ਦੱਸੋ ਵੀ ਇੰਦਰਾ ਗਾਂਧੀ ਜੀ ਦਾ ਇਹ ਬਹੁਤ ਵੱਡਾ ਗਲਤੀ ਸੀਗੀ। ਇਹ ਪੰਜਾਬ ਕਾਂਗਰਸ ਪਾਰਟੀ ਇਹ ਕਵੇ, ਆਪਣਾ ਸਟੈਂਡ ਸਪਸ਼ਟ ਕਰੇ। ਪੰਜਾਬ 'ਚ ਤਾਂ ਹੋਇਆ ਏ, ਇਹਨਾਂ ਦੇ ਮੂੰਹ 'ਚ ਕੀ ਘੁੰਗਰੂ ਪਿਆ, ਇਹ ਦੱਸਣ। ਜਵਾਬ ਇਹਨਾਂ ਦਾ ਦੇਣਾ ਬਣਦਾ ਪੰਜਾਬ ਨੂੰ, ਕਲੀਅਰ ਇਹ ਕਰਨ ਵੀ ਹਾਂ ਜੋ ਸਾਡੇ ਦਰਬਾਰ ਸਾਹਿਬ ਨਾਲ ਹੋਇਆ ਉਹਦੇ ਬਾਰੇ ਇਹਨਾਂ ਦੇ ਕੀ ਖਿਆਲਾਤ ਨੇ, ਇਹ ਗੱਲ ਸਪਸ਼ਟ ਕਰਦੇ ਆ। ਇਹ ਚਿਦੰਬਰਮ ਵਾਲੀ ਗੱਲ ਮੰਨਦੇ ਆ ਵੀ ਇੰਦਰਾ ਗਾਂਧੀ ਦੀ ਗਲਤੀ ਸੀ। ਇਹ ਉਦੋਂ ਬਾਅਦ ਚੁਰਾਸੀ ਦੇ ਦੰਗੇ ਹੋਏ, ਇੱਕ ਪਾਸੇ ਤਾਂ ਅੱਜ ਸਾਡਾ ਸੀਐਮ ਹਰਿਆਣੇ ਦਾ ਅੱਜ ਉਹਨਾਂ ਨੂੰ ਲਾਲਪੁਰਾ ਸਾਹਿਬ ਅਵਾਰਡ ਦੇ ਰਹੇ ਆ, ਸਾਰੀ ਕਮਿਊਨਿਟੀ ਅਵਾਰਡ ਦੇ ਰਹੀ ਹੈ, ਸੰਸਥਾ ਅਵਾਰਡ ਦੇ ਰਹੀ ਆ ਵੀ ਇਹਨਾਂ ਨੇ ਇੱਕ ਸੌ ਇੱਕੀ ਲੋਕਾਂ ਨੂੰ ਨੌਕਰੀਆਂ ਦਿੱਤੀਆਂ। ਉਹ ਜ਼ਖਮ ਤਾਂ ਉਵੇਂ ਆ, ਪਰ ਇਹ ਕਾਂਗਰਸ ਪਾਰਟੀ ਵਾਲੇ ਉਹ ਜ਼ਖਮਾਂ ਨੂੰ ਜਾਣ ਜਾਣ ਕੇ ਉਹਨੂੰ ਕੁਰੇਦਦੇ ਆ। ਦੂਜੇ ਪਾਸੇ ਰਾਹੁਲ ਗਾਂਧੀ ਕੀ ਕਹਿੰਦਾ ਬਾਹਰ ਜਾ ਕੇ, ਸਿੱਖਾਂ ਬਾਰੇ ਕੜੇ ਦੀ ਗੱਲ ਕਰਦਾ। ਭਾਈ ਤੁਸੀਂ ਤਾਂ ਸਾਡਾ ਦਰਬਾਰ ਸਾਹਿਬ ਨਹੀਂ ਛੱਡਿਆ, ਜਿੱਥੇ ਸਭ ਤੋਂ ਪਵਿੱਤਰ ਸਾਡੀ ਗੁਰੂ ਗ੍ਰੰਥ ਸਾਹਿਬ, ਉਹਦੇ ਵਿੱਚ ਤੁਸੀਂ ਤੱਕ ਗੋਲੀ ਮਾਰਤੀ। ਤੇ ਜੋ ਚਿਦੰਬਰਮ ਨੇ ਕਿਹਾ ਇਹਦੇ ਬਾਰੇ ਇਹਨਾਂ ਦੇ ਪ੍ਰਧਾਨ ਪਾਰਟੀ ਦੇ, ਇਹਨਾਂ ਦੇ ਸੀਐਲਪੀ ਲੀਡਰ, ਇਹਨਾਂ ਦੇ ਜਿੰਨੇ ਵੀ ਬੜੇ ਆਗੂ ਨੇ, ਉਹ ਜ਼ਰੂਰ ਇਹ ਆਪਣਾ ਖਿਆਲ ਦੱਸਣ, ਇਹਦੇ ਉੱਤੇ ਗੱਲ ਕਰਨ ਵੀ ਹਾਂ ਇੰਦਰਾ ਗਾਂਧੀ ਦੀ ਗਲਤੀ ਸੀ ਜਾਂ ਨਹੀਂ ਸੀ, ਇਹ ਜਵਾਬ ਦੇਣ।
ਪੰਜਾਬ ਦੇ ਮੁੱਖ ਮੰਤਰੀ Bhagwant Mann ਅੱਜ ਹੜ੍ਹ ਪੀੜਤ ਪਰਿਵਾਰਾਂ ਨੂੰ ਮੁਆਵਜ਼ੇ ਦੀ ਰਾਸ਼ੀ ਵੰਡਣ ਲਈ ਅੰਮ੍ਰਿਤਸਰ ਪਹੁੰਚੇ। ਮਾਨ ਨੇ ਕਿਹਾ ਕਿ ਦੇਸ਼ ਦੇ ਇਤਿਹਾਸ 'ਚ ਪਹਿਲੀ ਵਾਰ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਦੇ ਮੁਆਵਜ਼ੇ ਦਾ ਚੈੱਕ ਦਿੱਤਾ ਜਾ ਰਿਹਾ ਹੈ। ਹੜ੍ਹਾਂ ਕਾਰਨ ਬੱਤੀ ਸੌ ਸਰਕਾਰੀ ਸਕੂਲ ਮਲਬੇ ਬਣ ਗਏ, ਪਚਾਸੀ ਸੌ ਕਿਲੋਮੀਟਰ ਸੜਕਾਂ ਟੁੱਟ ਗਈਆਂ, ਲਗਭਗ ਪੱਚੀ ਸੌ ਛੋਟੇ ਵੱਡੇ ਪੁਲ ਨੁਕਸਾਨੇ ਗਏ ਤੇ ਪੰਜ ਲੱਖ ਏਕੜ ਫਸਲ ਪ੍ਰਭਾਵਿਤ ਹੋਈ। ਅੱਜ ਪੰਜ ਕਰੋੜ ਸੱਤਰ ਲੱਖ ਰੁਪਏ ਵੰਡੇ ਜਾ ਰਹੇ ਨੇ, ਜਿਨ੍ਹਾਂ ਚੋਂ ਤਿੰਨ ਕਰੋੜ ਚੁਰਾਸੀ ਲੱਖ ਰੁਪਏ ਘਰਾਂ ਲਈ, ਇੱਕ ਕਰੋੜ ਸੋਲਾਂ ਲੱਖ ਰੁਪਏ ਫਸਲਾਂ ਲਈ ਤੇ ਤਿਹੱਤਰ ਲੱਖ ਰੁਪਏ ਜਾਨਵਰਾਂ ਲਈ ਦਿੱਤੇ ਜਾ ਰਹੇ ਨੇ।
ਸੋ ਅੱਜ ਪੰਜ ਕਰੋੜ ਸੱਤਰ ਲੱਖ ਰੁਪਈਆ ਕੱਲੇ ਅਜਨਾਲੇ ਦੇ ਬਵੰਜਾ ਪਿੰਡਾਂ ਦੇ ਸ਼ੁਰੂਆਤ ਕਰਨ ਲੱਗੇ ਹਾਂ, ਜਿਹਦੇ ਚੋਂ ਤਿੰਨ ਕਰੋੜ ਚੁਰਾਸੀ ਲੱਖ ਰੁਪਈਆ ਘਰਾਂ ਦਾ ਮੁਆਵਜ਼ਾ ਹੈ ਤੇ ਇੱਕ ਕਰੋੜ ਸੋਲਾਂ ਲੱਖ ਰੁਪਈਆ ਫਸਲਾਂ ਦਾ, ਤਿਹੱਤਰ ਸਾਢੇ ਤਿਹੱਤਰ ਲੱਖ ਰੁਪਈਆ ਜਾਨਵਰਾਂ ਦਾ।
ਅੱਜ ਸ਼ੁਰੂਆਤ ਹੋਈ ਹੈ, ਇਹ ਨਾ ਸੋਚੋ ਕਿ ਬਸ ਜਿਹੜੇ ਅੱਜ ਹੋ ਗਏ ਉਹੀ ਫਾਈਨਲ ਨੇ। ਹੋਰ ਕੈਂਪ ਲੱਗਣਗੇ, ਦੁਬਾਰਾ ਪਿੰਡ 'ਚ ਦੁਬਾਰਾ ਆਵਾਂਗੇ। ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਕਿਹਾ, ਜੇ ਕੋਈ ਰਹਿ ਗਿਆ ਕੋਈ ਉਸ ਦਿਨ ਜਿਸ ਦਿਨ ਪਿੰਡ ਦੇ ਵਿੱਚ ਆਏ ਸੀ ਲਿਖਣ ਪੜਤ ਕਰਨ, ਉਸ ਦਿਨ ਨਹੀਂ ਸੀ, ਉਹ ਇੱਧਰ ਉੱਧਰ ਸੀ, ਤਾਂ ਦੁਬਾਰਾ ਤੁਹਾਡੇ ਪਿੰਡ ਆਵਾਂ। ਪੰਜਾਬ ਜੰਮਿਆਂ ਨੂੰ ਨਿੱਤ ਮੁਹਿੰਮਾਂ। ਪੰਜਾਬ ਦੀ ਜਿਹੜੀ ਜ਼ਿੰਦਗੀ ਪਟੜੀ ਤੋਂ ਉਤਰ ਲਈ ਆ, ਰਾਵੀ ਬਿਆਸ ਦੇ ਕਿਨਾਰੇ ਵਾਲੀ, ਉਹਨੂੰ ਪਟੜੀ ਤੇ ਲੈ ਕੇ ਆਉਣਾ ਸਾਡੀ ਆਪਣੀ ਜ਼ਿੰਮੇਵਾਰੀ ਵੀ ਹੈ, ਫਰਜ਼ ਵੀ ਹੈ। ਕੋਈ ਅਹਿਸਾਨ ਨਹੀਂ ਕਰ ਰਹੇ, ਪੁੰਨ ਦਾ ਕੰਮ ਕਰ ਰਹੇ ਹਾਂ। ਇਹ ਇਹ ਯੱਗ ਹੈ। ਬਹੁਤ ਦੁਨੀਆ ਦੇ ਲੋਕ ਪੰਜਾਬੀ ਬੈਠੇ ਆ ਪੂਰੀ ਦੁਨੀਆ 'ਚ। ਪ੍ਰਮਾਤਮਾ ਨੇ ਬੜੀ ਕਿਰਪਾ ਕੀਤੀ ਹੈ, ਉਹਨਾਂ ਨੇ ਸਖਤ ਮਿਹਨਤਾਂ ਕੀਤੀਆਂ ਨੇ ਤੇ ਉਹ ਆਪਣੇ ਵਤਨਾਂ ਦੀ, ਆਪਣੇ ਪੇਕਿਆਂ ਦੀ ਖੈਰ ਮੰਗਦੇ ਨੇ। ਕੱਲ ਮੈਂ ਆਸਟ੍ਰੇਲੀਆ, ਨਿਊਜ਼ੀਲੈਂਡ ਦੇ ਲੋਕਾਂ ਨਾਲ ਗੱਲ ਕੀਤੀ ਸੀ। ਉਹ ਕਹਿੰਦੇ ਜੀ ਸਾਡਾ ਬਹੁਤ ਸਾਰੇ ਮਾਝੇ ਤੋਂ ਵੀ ਨੇ ਤੇ ਇਹਨੇ ਇਸ ਇਲਾਕੇ ਦੇ ਵੀ ਨੇ, ਆਸਟ੍ਰੇਲੀਆ ਨਿਊਜ਼ੀਲੈਂਡ ਰਹਿੰਦੇ ਨੇ। ਉਹਨਾਂ ਨੇ ਕਿਹਾ ਜੀ ਸਾਨੂੰ ਹੁਕਮ ਲਾ ਦਿਓ, ਬਸ ਕਰਨਾ ਕੀ ਹੈ? ਮੈਂ ਕਿਹਾ ਜੀ ਪੈਸੇ ਤੁਹਾਡੇ ਇੱਕ ਰੁਪਿਆ ਭੇਜੋਗੇ, ਸਵਾ ਰੁਪਿਆ ਕਰਕੇ ਅਸੀਂ ਗਾਹਾਂ ਭੇਜਾਂਗੇ। ਇਹਨਾਂ ਪੈਸਿਆਂ ਚੋਂ ਜੇ ਕੋਈ ਘਪਲਾ ਕਰੂਗਾ, ਆ ਪੁੰਨ ਦੇ ਪੈਸਿਆਂ ਚੋਂ, ਆ ਯੱਗ ਦੇ ਪੈਸਿਆਂ ਚੋਂ ਜੇ ਕੋਈ ਘਪਲਾ ਕਰੂਗਾ, ਉਹਦਾ ਖੂਨ ਹੀ ਸਫੈਦ ਹੋਊਗਾ ਜਾਂ ਉਹਦਾ ਦਿਲ ਹੀ ਪੱਥਰ ਹੋਊਗਾ, ਕਿਉਂਕਿ ਪੁੰਨ ਦਾ ਯੱਗ ਦਾ ਕੰਮ ਹੈ। ਜੇ ਕੋਈ ਅਫਸਰ ਜਾਂ ਕੋਈ ਰਾਜਨੀਤਿਕ ਬੰਦਾ ਘਪਲਾ ਕਰੂਗਾ ਤਾਂ ਸਖਤ ਸਜ਼ਾ ਵੀ ਮਿਲੂਗੀ ਫਿਰ, ਜੇ ਕਿਸੇ ਨੇ ਇਸ ਤਰ੍ਹਾਂ ਦੀ ਕੋਸ਼ਿਸ਼ ਕੀਤੀ, ਕਿਉਂਕਿ ਕਈ ਵਾਰੀ ਪੱਥਰ ਦਿਲ ਹੋਏ ਨੇ ਤਾਂ ਸ਼ਹੀਦਾਂ ਦੇ ਕਫਨਾਂ ਚੋਂ ਪੈਸੇ ਖਾ ਜਾਂਦੇ ਆ, ਸ਼ਹੀਦਾਂ ਦੇ ਕਫਨਾਂ ਚੋਂ ਪੈਸੇ ਖਾ ਜਾਂਦੇ ਆ, ਇਹਨਾਂ ਨੂੰ ਕੋਈ ਦਰਦ ਨਹੀਂ। ਸੋ ਇਹਦੀ ਖੁਦ ਮੋਨਿਟਰਿੰਗ ਮੈਂ ਖੁਦ ਕਰ ਰਿਹਾ। ਇੱਕ ਇੱਕ ਰੁਪਈਏ ਦਾ ਹਿਸਾਬ ਵੀ ਦੇਵਾਂਗੇ, ਜਿਹਨੇ ਦਸਵੰਧ ਕੱਢਿਆ ਤੇ ਇੱਕ ਰੁਪਈਏ ਤੋਂ ਸਵਾ ਰੁਪਈਆ ਬਣਾ ਕੇ ਤੁਹਾਡੇ ਕੋਲੇ ਪਹੁੰਚੂਗਾ।
ਮੁੱਖ ਮੰਤਰੀ ਮਾਨ ਨੇ ਆਪਣੇ ਸੰਬੋਧਨ ਦੌਰਾਨ ਨਵਜੋਤ ਸਿੰਘ ਸਿੱਧੂ ਤੇ ਤੰਜ਼ ਕੱਸਿਆ। ਮਾਨ ਨੇ ਕਿਹਾ ਕਿ ਨਵਜੋਤ ਸਿੰਘ ਸਿੱਧੂ ਦਾ ਪਤਾ ਨਹੀਂ ਚੱਲਦਾ ਕਿ ਉਹ ਕਦੋਂ ਰਾਜਨੀਤੀ ਤੋਂ ਚਲੇ ਜਾਂਦੇ ਨੇ ਤੇ ਕਦੋਂ ਵਾਪਸ ਆ ਜਾਂਦੇ ਨੇ। ਵੋਟਾਂ ਵੇਲੇ ਸਿੱਧੂ ਪੰਜਾਬ ਦੇ ਏਜੰਡੇ ਦੀ ਫਾਈਲ ਤੋਂ ਧੂੜ ਝਾੜ ਕੇ ਲੈ ਕੇ ਆਉਣਗੇ। ਰਾਜਨੀਤੀ ਕੋਈ ਨੌਂ ਤੋਂ ਪੰਜ ਦੀ ਨੌਕਰੀ ਨਹੀਂ, ਜਦੋਂ ਦਿਲ ਕੀਤਾ ਆ ਗਏ ਤੇ ਜਦੋਂ ਦਿਲ ਕੀਤਾ ਚਲੇ ਗਏ। ਮਾਨ ਨੇ ਕਿਹਾ ਕਿ ਰਾਜਨੀਤੀ 'ਚ ਚੰਗੇ ਲੋਕਾਂ ਦੀ ਲੋੜ ਹੈ, ਤੁਸੀਂ ਜ਼ਰੂਰ ਆਓ, ਪਰ ਉਦੋਂ ਆਓ ਜਦੋਂ ਪੰਜਾਬ ਨੂੰ ਜ਼ਰੂਰਤ ਹੋਵੇ। ਸਿਰਫ ਵੋਟਾਂ ਦੇ ਸਮੇਂ ਸਿਆਸਤ ਕਰਨਾ ਕੋਈ ਸੇਵਾ ਨਹੀਂ ਹੈ।
ਇਹ ਕੌਣ ਨੇ ਜਨਾਬ ਤੁਹਾਡੇ ਇਲਾਕੇ ਤੋਂ ਹੀ, ਨਵਜੋਤ ਸਿੰਘ ਸਿੱਧੂ ਸਾਹਿਬ। ਉਹਨਾਂ ਦਾ ਇਹ ਨਹੀਂ ਪਤਾ ਲੱਗਦਾ ਕਦੋਂ ਰਾਜਨੀਤੀ ਨੂੰ ਛੱਡ ਕੇ ਕਦੋਂ ਫੇਰ ਆ ਗਏ।
ਹੁਣ ਆ ਕੇ ਕਹਿਣਗੇ ਮੇਰੇ ਕੋਲ ਪੰਜਾਬ ਦਾ ਏਜੰਡਾ ਹੈ। ਚਾਰ ਸਾਲ ਪੰਜਾਬ ਦਾ ਏਜੰਡਾ ਜਿਹੜਾ ਉਹਨੂੰ ਸਿਉਂ ਖਾਂਦੀ ਰਹੀ, ਚੂਹੇ ਟੁੱਕਦੇ ਰਹੇ, ਧੂੜ ਜੰਮ ਗਈ, ਹੁਣ ਐ ਝਾੜ ਲਿਆ, ਕਹਿੰਦੇ ਵੋਟਾਂ ਆ ਗਈਆਂ, ਪੰਜਾਬ ਦਾ ਏਜੰਡਾ ਝਾੜ ਲਓ। ਇਹ ਕੋਈ ਨੌਂ ਤੋਂ ਪੰਜ ਜੌਬ ਨਹੀਂ ਹੈਗੀ ਕਿ ਜਦੋਂ ਮਰਜ਼ੀ ਆ ਗਏ ਰਾਜਨੀਤੀ, ਜਦੋਂ ਮਰਜ਼ੀ ਚਲੇ ਗਏ। ਇੱਥੇ ਤਾਂ ਮੈਂ ਵੀ ਇਸੇ ਲਾਈਨ 'ਚ ਹਾਂ। Navjot Sidhu ਸਾਹਿਬ ਕਹਿੰਦੇ ਮੇਰੇ ਕੋਲੇ ਗੁਜ਼ਾਰਾ ਨਹੀਂ ਹੁੰਦਾ, ਮੈਨੂੰ ਟੈਲੀਵਿਜ਼ਨ ਤੇ ਜਾਣਾ ਪੈਣਾ। ਤੇ ਮੈਂ ਕਿਹੜਾ ਭਾਈ ਅੱਬਰ ਦੇ ਪੈਸੇ ਖਾਨਾ, ਮੈਂ ਕਿਹੜਾ ਰਿਸ਼ਵਤਖੋਰੀ ਕਰਦਾ? ਤੇ ਗੁਜ਼ਾਰਿਆਂ ਵਾਸਤੇ ਆਏ ਹੋ, ਨਾਲੇ ਕਰੋੜਾਂ ਰੁਪਏ ਵੀ ਕਮਾਉਣੇ ਆ, ਨਾਲੇ ਲੋਕਾਂ 'ਚ ਰਾਜਨੀਤੀ ਦੀ ਕਹਿੰਦੇ ਸੇਵਾ ਕਰਨੀ ਹੈ। ਏਦਾਂ ਨਹੀਂ ਚੱਲਣਾ ਕੰਮ। ਆਓ, ਮੈਂ ਕਹਿੰਦਾ ਆਓ, ਚੰਗੇ ਬੰਦਿਆਂ ਨੂੰ ਆਉਣਾ ਚਾਹੀਦਾ, ਆਓ, ਪਰ ਇੱਥੇ ਰਹੋ ਨਾ, ਖੜੋ ਲੋਕਾਂ ਨਾਲ। ਵੋਟਾਂ ਵੇਲੇ ਆ ਜਾਂਦੇ ਆ। ਜੋਗੀ ਉੱਤਰ ਪਹਾੜੋਂ ਆਇਆ ਵੋਟਾਂ ਦੀ ਤਰੀਕ ਸੁਣ ਕੇ, ਉਦੋਂ ਜੇ ਆ ਜਾਂਦੇ ਆ। ਮੈਂ ਤੁਹਾਨੂੰ ਕਿਹਾ ਸੀ ਨਾ, ਪਹਿਲਾਂ ਵੀ ਦੱਸਿਆ ਸੀ ਮੈਂ ਵੀ ਇਹ ਵਿਆਹਾਂ 'ਚ ਲੈਣ ਦੇਣ ਵਾਲੇ ਸੂਟਾਂ ਵਰਗਾ ਹੈ, ਨਾ ਉਹਨਾਂ ਨੂੰ ਕੋਈ ਸਮਾਉਂਦਾ, ਨਾ ਕੋਈ ਪਾਉਂਦਾ। ਇੱਕ ਵਾਰੀ ਆਪਣੇ ਕੋਲੇ ਗਿਆ, ਆਪਾਂ ਕਹਿਣਾ ਤਿੰਨ ਕੁ ਮਹੀਨੇ ਬਾਅਦ ਭੂਆ ਦੀ ਕੁੜੀ ਦਾ ਵਿਆਹ ਉੱਧਰ ਚਾੜ ਦਿਆਂਗੇ, ਐਂ ਤੁਰਿਆ ਫਿਰਦਾ ਰਹਿੰਦਾ ਲਿਫਾਫਿਆਂ 'ਚ ਉਹ। ਕਈ ਵਾਰੀ ਆਪਦਾ ਸੂਟ ਦੋ ਸਾਲਾਂ ਬਾਅਦ ਆਪਦੇ ਕੋਲ ਹੀ ਵਾਪਸ ਆ ਜਾਂਦਾ ਹੈ, ਕਹਿੰਦੇ ਕੋਈ ਗੱਲ ਨਹੀਂ ਅਗਲੇ ਮਹੀਨੇ ਫੇਰ ਵਿਆਹ ਹੈ, ਉੱਧਰ ਚਾੜ ਦਿਆਂਗੇ। ਹੁਣ ਕਾਂਗਰਸ ਵਾਲਿਆਂ ਤੋਂ ਗਲਤੀ ਹੋ ਗਈ, ਉਹਨੂੰ ਲਿਫਾਫੇ 'ਚੋਂ ਕੱਢ ਬੈਠੇ। ਹੁਣ ਨਾ ਤਾਂ ਉਹ ਵਾਪਸ ਲਿਫਾਫੇ 'ਚ ਪੈਂਦਾ, ਨਾ ਸਮਾਇਆ ਜਾਂਦਾ। ਆਹ ਪੰਗਾ ਪੈ ਗਿਆ ਹੁਣ। ਉਹ ਇੱਕ ਇੱਕ ਫੋਟੋ ਜੀ ਪਾ ਦਿੰਦਾ ਉੱਥੋਂ ਦਿੱਲੀ ਤੋਂ ਵੀ ਅੱਜ ਮੈਂ ਮਿਲਿਆ ਸੀ ਇੱਥੇ, ਇਹਨਾਂ ਦੇ ਤਰਥੱਲੀ ਮਚ ਜਾਂਦੇ ਵੀ ਇਹਦਾ ਕਿਵੇਂ ਕਰੀਏ ਹੁਣ। ਇਹਨਾਂ ਦਾ ਆਹ ਏਜੰਡਾ ਬਸ, ਹੋਰ ਕੋਈ ਏਜੰਡਾ ਨਹੀਂ। ਮੈਂ ਬਣਨਾ, ਮੈਂ ਬਣਨਾ, ਮੈਂ ਬਣਨਾ, ਕੀ ਬਣਨਾ? ਉਹ ਜਿੰਨਾ ਚਿਰ ਪੰਜਾਬ ਦੇ ਲੋਕ ਸੁਖੀ ਨਹੀਂ ਹੋਣਗੇ, ਜੇ ਲੋਕ ਹੀ ਨਹੀਂ ਰਹਿਣਗੇ, ਵੋਟਾਂ ਕੀਹਤੋਂ ਮੰਗੋਗੇ?
ਤਰਨਤਾਰਨ ਉਪ ਚੋਣ ਲਈ ਅੱਜ ਤੋਂ ਨਾਮਜ਼ਦਗੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ। ਇਸ ਨਾਲ ਹੀ ਅੱਜ ਸ਼੍ਰੋਮਣੀ Akali Dal ਵੱਲੋਂ ਚੋਣ ਕਮਿਸ਼ਨ ਨੂੰ ਸੱਤਾਧਾਰੀ ਆਮ ਆਦਮੀ ਪਾਰਟੀ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਗਈ ਹੈ। ਦੋਸ਼ ਲਗਾਇਆ ਗਿਆ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ। Akali Dal ਦੇ ਬੁਲਾਰੇ ਅਰਸ਼ਦੀਪ ਕਲੇਰ ਨੇ ਕਿਹਾ ਕਿ ਡੀਐਸਪੀ ਜਗਜੀਤ ਸਿੰਘ ਤੇ ਸੁਖਬੀਰ ਸਿੰਘ ਲੰਬੇ ਸਮੇਂ ਤੋਂ ਤਰਨਤਾਰਨ 'ਚ ਐਸਐਚਓ ਵਜੋਂ ਤਾਇਨਾਤ ਰਹੇ ਨੇ ਤੇ ਉਹ ਆਪ ਉਮੀਦਵਾਰ ਦੇ ਕਰੀਬੀ ਮੰਨੇ ਜਾਂਦੇ ਨੇ। ਚੋਣ ਜ਼ਾਬਤਾ ਲਾਗੂ ਹੋਣ ਤੋਂ ਠੀਕ ਪਹਿਲਾਂ ਇਹਨਾਂ ਨੂੰ ਦੁਬਾਰਾ ਤਾਇਨਾਤ ਕੀਤਾ ਗਿਆ। ਕਲੇਰ ਨੇ ਦੋਵਾਂ ਅਧਿਕਾਰੀਆਂ ਦੇ ਤਬਾਦਲੇ ਅਤੇ ਮਾਮਲੇ ਦੀ ਸੁਤੰਤਰ ਜਾਂਚ ਕਰਵਾਉਣ ਦੀ ਮੰਗ ਕੀਤੀ।
ਮਸਲਾ ਹੈ ਜਿਹੜੀ ਤਰਨ ਤਾਰਨ ਬਾਈ ਇਲੈਕਸ਼ਨ, ਤੁਸੀਂ ਦੇਖੋ ਵੀ ਹਲੇ ਸੇਰ ਚੋਂ ਪੂਣੀ ਵੀ ਨਹੀਂ ਕੱਤੀ, ਹਲੇ ਬਾਈ ਇਲੈਕਸ਼ਨ ਸ਼ੁਰੂ ਹੋਈ ਹੈ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ, ਧੱਕੇਸ਼ਾਹੀ ਇਹ ਬਿਲਕੁਲ ਇਨੀਸ਼ੀਅਲ ਸਟੇਜ ਤੇ ਸ਼ੁਰੂ ਕਰਤੀ। ਜਿਹੜੀ ਸਪੈਸੀਫਿਕ ਚੀਜ਼ ਨੂੰ ਲੈ ਕੇ ਅਸੀਂ ਅੱਜ ਮਿਲੇ ਹਾਂ, ਇਹ ਹੈ ਕਿ ਦੋ ਡੀਐਸਪੀ ਨੇ, ਇੱਕ ਡੀਐਸਪੀ ਜਗਜੀਤ ਸਿੰਘ ਹੈ, ਇੱਕ ਡੀਐਸਪੀ ਸੁਖਬੀਰ ਸਿੰਘ, ਡੀਐਸਪੀ ਸਿਟੀ ਤੇ ਡੀਐਸਪੀ ਡਿਟੈਕਟਿਵ।
ਇਹ ਦੋਹੇ ਬੰਦੇ ਲੰਬਾ ਸਮਾਂ ਉੱਥੇ ਤਰਨ ਤਾਰਨ ਦੇ ਵਿੱਚ ਐਸਐਚਓ ਪੋਸਟਡ ਰਹੇ ਨੇ। ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਹੈ ਹਰਮੀਤ ਸੰਧੂ, ਉਹਨਾਂ ਦੇ ਬੜੇ ਖਾਸ ਨੇ, ਕਿਉਂਕਿ ਉਹਨਾਂ ਦੇ ਐਮਐਲਏ ਸ਼ਿਪ ਦੇ ਦੌਰਾਨ ਹੀ ਇਹ ਉੱਥੇ ਐਸਐਚਓ ਰਹੇ ਨੇ। ਸੋ ਉਹਨਾਂ ਦੇ ਬਲੂ ਆਈਡ ਬॉय ਨੇ, ਉਹਨਾਂ ਦੇ ਤੁਸੀਂ ਸਮਝੋ ਵੀ ਕਰਤਾ ਧਰਤਾ ਨੇ। ਔਰ ਕੋਡ ਆਫ ਕੰਡਕਟ ਲੱਗਣ ਤੋਂ ਬਿਲਕੁਲ ਪਹਿਲਾਂ ਦੁਬਾਰਾ ਇਹ ਦੋਨਾਂ ਦੀ ਪੋਸਟਿੰਗ ਕਰਾਈ ਜਾਂਦੀ ਹੈ। ਪਹਿਲਾਂ ਐਸਐਚਓ ਸੀ, ਹੁਣ ਪ੍ਰਮੋਟ ਹੋ ਕੇ ਡੀਐਸਪੀ ਬਣ ਗਏ ਨੇ। ਤੇ ਇਹ ਦੋਵਾਂ ਨੂੰ ਉੱਥੇ ਤਰਨ ਤਾਰਨ ਦੇ ਵਿੱਚ ਐਸ ਡੀਐਸਪੀ ਸਿਟੀ ਤੇ ਡੀਐਸਪੀ ਡਿਟੈਕਟਿਵ ਇਹਨਾਂ ਦੀ ਪੋਸਟਿੰਗ ਕਰਾ ਕੇ ਕੰਮ ਕੀ ਸ਼ੁਰੂ ਕਰਤਾ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚੋਂ ਕੋਈ ਸ਼੍ਰੋਮਣੀ Akali Dal ਜੁਆਇਨ ਕਰ ਰਹੇ ਨੇ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਪਤਨ ਸ਼ੁਰੂ ਹੋ ਗਿਆ। ਪਿੰਡਾਂ ਦੇ ਵਿੱਚ ਲੋਕ ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਉਹਨਾਂ ਨੂੰ ਵੜਨ ਤੱਕ ਨਹੀਂ ਦਿੰਦੇ। ਸੋ ਹੁਣ ਧੜਾ ਧੜ ਆਮ ਆਦਮੀ ਪਾਰਟੀ ਨੂੰ ਛੱਡ ਕੇ ਜਾਣ ਦਾ ਲੋਕਾਂ ਦਾ ਦੌਰ ਸ਼ੁਰੂ ਹੋ ਗਿਆ। ਹੋਰ ਦੂਸਰੀਆਂ ਪਾਰਟੀਆਂ ਚੋਂ ਜਿਹੜੇ ਲੋਕ ਸ਼੍ਰੋਮਣੀ Akali Dal ਦੇ ਵਿੱਚ ਆ ਰਹੇ ਨੇ, ਇਹ ਦੋ ਬੰਦਿਆਂ ਦਾ ਕੰਮ ਹੈ ਉਹਨਾਂ ਨੂੰ ਸਿੱਧੇ ਫੋਨ ਕਰਨਾ ਜਾਂ ਉਹਨਾਂ ਨੂੰ ਇਨਡਾਇਰੈਕਟ ਤਰੀਕੇ ਨਾਲ ਇਹ ਧਮਕਾਇਆ ਜਾਂਦਾ ਹੈ ਕਿ ਜੇ ਤੁਸੀਂ ਸ਼੍ਰੋਮਣੀ Akali Dal ਦੇ ਵਿੱਚ ਗਏ, ਜੇ ਤੁਸੀਂ ਕਿਸੇ ਹੋਰ ਪਾਰਟੀ ਦੇ ਵਿੱਚ ਜਾ ਕੇ ਕਿਸੇ ਹੋਰ ਕੈਂਡੀਡੇਟ ਦੀ ਸਪੋਰਟ ਕੀਤੀ ਤਾਂ ਤੁਹਾਡੇ ਉੱਤੇ ਝੂਠੇ ਪਰਚੇ ਬਣਾਏ ਜਾਣਗੇ। ਮੈਂ ਮੁੱਖ ਮੰਤਰੀ Bhagwant Mann ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਹੁਣ ਫਰਸਟ੍ਰੇਸ਼ਨ ਕਾਹਦੀ ਹੈ, ਡਰ ਕਾਹਦਾ? ਇਹ ਤਾਂ ਤੁਸੀਂ ਕਿਹਾ ਸੀ ਕਿ ਜੀ ਇਹ ਸਰਕਾਰ ਤਾਂ ਆਮ ਆਦਮੀ ਦੀ ਸਰਕਾਰ ਹੋਏਗੀ, ਇਹ ਤਾਂ ਆਮ ਆਦਮੀ ਦੀ ਭਲਾਈ ਦੇ ਕੰਮ ਕਰੂਗੀ, ਤੇ ਹੁਣ ਸਰਕਾਰ ਇੰਨੀ ਬੁਖਲਾ ਗਈ ਹੈ, ਫਰਸਟ੍ਰੇਸ਼ਨ ਸਰਕਾਰ ਦੀ ਸਾਫ਼ ਦਿਖਾਈ ਦੇ ਰਹੀ ਹੈ, ਕਿਉਂਕਿ ਤਰਨ ਤਾਰਨ ਦੀ ਬਾਈ ਇਲੈਕਸ਼ਨ 'ਚ ਸਰਕਾਰ ਨੂੰ ਆਪਣੀ ਹਾਰ ਕੰਧ ਤੇ ਲਿਖੀ ਦਿਖ ਗਈ ਹੈ। ਉਹਦੀ ਫਰਸਟ੍ਰੇਸ਼ਨ ਹੈ ਨਾ ਮੁੱਖ ਮੰਤਰੀ ਦੇ ਚਿਹਰੇ ਤੇ ਸਾਫ਼ ਦੇਖੀ ਹੈ। ਤਾਂ ਹੀ ਹੁਣ ਮੁੱਖ ਮੰਤਰੀ ਜਰਨਲਿਸਟਾਂ ਨੂੰ ਗਾਲਾਂ ਕੱਢ ਰਹੇ ਨੇ। ਕੀ ਹੋਇਆ ਪਰਸੋਂ? ਸਟੇਜ ਤੇ ਚੜ੍ਹ ਕੇ, ਜਿਹੜੀ ਸਰਕਾਰੀ ਸਟੇਜ ਲੋਕ ਭਲਾਈ ਦੀ ਸਕੀਮਾਂ ਲੋਕਾਂ ਤੱਕ ਪਹੁੰਚਾਉਣ ਨੂੰ ਹੁੰਦੀ ਹੈ, ਉਹ ਸਟੇਜਾਂ ਦੀ ਵਰਤੋਂ ਫਰਸਟ੍ਰੇਸ਼ਨ ਦੇ ਵਿੱਚ ਆ ਕੇ ਮੁੱਖ ਮੰਤਰੀ ਜਾਂ ਜਰਨਲਿਸਟ ਨੂੰ ਗਾਲਾਂ ਕੱਢਣ ਲਈ ਕਰ ਰਹੇ ਨੇ ਜਾਂ ਪੋਲੀਟੀਕਲ ਓਪੋਨੈਂਟਾਂ ਨੂੰ ਨਿਸ਼ਾਨਾ ਬਣਾ ਰਹੇ ਨੇ।
ਸੁਪਰੀਮ ਕੋਰਟ ਪੰਦਰਾਂ ਅਕਤੂਬਰ ਨੂੰ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲकांਡ ਦੇ ਦੋਸ਼ੀ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਦੇ ਮਾਮਲੇ ਦੀ ਸੁਣਵਾਈ ਨਹੀਂ ਕਰੇਗਾ। ਇਹ ਦਾਅਵਾ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੀਟਿੰਗ ਤੋਂ ਬਾਅਦ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਪੰਦਰਾਂ ਅਕਤੂਬਰ ਨੂੰ ਕੇਸ ਸੂਚੀਬੱਧ ਨਹੀਂ ਹੋਇਆ ਤੇ ਅਨੁਮਾਨ ਹੈ ਕਿ ਇਸ ਮਾਮਲੇ ਨੂੰ ਅੱਗੇ ਟਾਲ ਦਿੱਤਾ ਜਾਵੇਗਾ। ਇਸ ਦੇ ਮੱਦੇਨਜ਼ਰ SGPC ਦਾ ਇੱਕ ਵਫਦ ਕੱਲ੍ਹ ਬਲਵੰਤ ਸਿੰਘ ਰਾਜੋਆਣਾ ਨੂੰ ਮਿਲਣ ਲਈ ਪਟਿਆਲਾ ਜੇਲ੍ਹ ਜਾਵੇਗਾ। ਇਸ ਤੋਂ ਇਲਾਵਾ ਮੀਟਿੰਗ 'ਚ SGPC ਦੇ ਨਵੇਂ ਪ੍ਰਧਾਨ ਦੀ ਚੋਣ ਦਾ ਐਲਾਨ ਵੀ ਕਰ ਦਿੱਤਾ ਗਿਆ ਹੈ। ਤਿੰਨ ਨਵੰਬਰ ਨੂੰ ਜਨਰਲ ਇਜਲਾਸ ਬੁਲਾਇਆ ਜਾਵੇਗਾ, ਜਿਸ ਵਿੱਚ ਕਮੇਟੀ ਦੇ ਪ੍ਰਧਾਨ, ਉਪ ਪ੍ਰਧਾਨ ਤੇ ਜਨਰਲ ਸਕੱਤਰ ਅਹੁਦਿਆਂ ਲਈ ਚੋਣ ਕਰਵਾਈ ਜਾਵੇਗੀ।
ਹਰ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਦੀ ਚੋਣ ਹੁੰਦੀ ਹੈ। ਇਸ ਵਾਰ ਵੀ ਤਿੰਨ ਨਵੰਬਰ ਨੂੰ ਅਹੁਦੇਦਾਰਾਂ ਦੀ ਤੇ ਪ੍ਰਧਾਨ ਦੀ ਜਿਹੜੀ ਆ ਉਹ ਚੋਣ ਹੋਊਗੀ ਤੀਹ ਨਵੰਬਰ ਵੀਹ ਸੌ ਪੱਚੀ ਨੂੰ, ਤੇ ਅੱਜ ਐਗਜ਼ੈਕਟਿਵ ਦੀ ਇਹ ਪਿਛਲੇ ਸਾਲ ਦੀ ਲਾਸਟ ਮੀਟਿੰਗ ਸੀ। ਸੋ ਸਾਰੇ ਅਹੁਦੇਦਾਰਾਂ ਦੀ ਚੋਣ ਤਿੰਨ ਨਵੰਬਰ ਨੂੰ ਹੋਊਗੀ। ਦੂਸਰਾ, ਕਿਉਂਕਿ ਪੰਦਰਾਂ ਤਰੀਕ ਭਾਈ ਬਲਵੰਤ ਸਿੰਘ ਜੀ ਰਾਜੋਆਣੇ ਦੀ ਸੁਪਰੀਮ ਕੋਰਟ 'ਚ ਫਿਕਸ ਕੀਤੀ ਗਈ ਆ, ਪਰ ਮੈਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਆ ਕਿ ਉਹ ਅਨਲਿਸਟ ਨਹੀਂ ਹੋਈ ਪੰਦਰਾਂ ਤਰੀਕ ਲਈ। ਹੁਣ ਸੁਣਵਾਈ ਉਹਦੀ ਸ਼ਾਇਦ ਗਾਂਹ ਹੋ ਜਾਏ, ਤੇ ਮੈਂ ਤੇ ਮੇਰੇ ਨਾਲ ਮੇਰੇ ਸਾਥੀ ਅਸੀਂ ਕੱਲ੍ਹ ਨੂੰ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਦੀ ਮੁਲਾਕਾਤ ਵੀ ਕਰਨ ਜਾ ਰਹੇ ਹਾਂ। ਅਸੀਂ ਈਮੇਲ ਕੀਤੀ ਸੀ, ਉਹਦੀ ਸਾਨੂੰ ਪਰਮਿਸ਼ਨ ਦੇ ਦਿੱਤੀ ਗਈ ਆ, ਤੇ ਉਹ ਕੱਲ੍ਹ ਨੂੰ ਅਸੀਂ ਬੈਠ ਕੇ ਉਹਨਾਂ ਦੇ ਨਾਲ ਮੀਟਿੰਗ ਕਰਕੇ ਆਵਾਂਗੇ। ਸੋ ਇੱਕ ਜਿਹੜਾ ਸਭ ਤੋਂ ਵੱਡਾ ਨਵਾਂ ਇੱਕ ਸਾਡੇ ਲਈ ਝੰਜਟ ਆ, ਸਾਰਿਆਂ ਲਈ ਆ, ਉਹ ਹੈਗਾ ਏ ਆਈ। ਇਹ ਇੱਕ ਨਵਾਂ ਸਿਸਟਮ ਚਾਲੂ ਹੋਇਆ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਦੇ ਆ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਕਿਵੇਂ ਪੁੱਠੀਆਂ ਸਿੱਧੀਆਂ ਤਸਵੀਰਾਂ ਪਾਉਂਦਾ। ਤੇ ਮੈਂ ਸਿੱਖਾਂ ਦੇ ਵੀ ਜਾਣਨਾ ਪਈ ਸਿੱਖੇ ਸਿੱਖ ਨੂੰ ਗਾਹਾਂ ਕਰੀ ਜਾਂਦੇ ਆ। ਦੇਖੋ, ਚਾਹੀਦਾ ਤਾਂ ਇਹ ਆ ਵੀ ਜੇ ਕੋਈ ਹਰਿਮੰਦਰ ਸਾਹਿਬ ਦੀ ਪਾਉਂਦਾ ਤੇ ਸਿੱਖ ਨੂੰ ਸਿੱਖ ਭੇਜੂਗਾ, ਉਹਦਾ ਤਾਂ ਸੀਨਾ ਪਾਟ ਜਾਣਾ ਚਾਹੀਦਾ ਵੀ ਕੌਣ ਕਰ ਰਿਹਾ। ਤੇ ਮੈਂ ਪੁੱਛਿਆ ਕਾਰਨ ਕੀ ਆ, ਕਹਿੰਦੇ ਜੀ ਪੈਸੇ ਬਹੁਤ ਬਣਦੇ, ਲੋਕ ਲਾਈਕ ਬੜਾ ਕਰਦੇ। ਕੀ ਇਹ ਸਾਡਾ ਸਿੱਖੀ ਸਿਧਾਂਤ ਸੀ? ਮੈਂ ਖਾਸ ਕਰਕੇ ਸਿੱਖ ਚੈਨਲ ਨੂੰ ਬੇਨਤੀ ਕਰਨੀ ਚਾਹੁੰਦਾ ਆ, ਅਸੀਂ ਅੱਜ ਛੇ ਸੱਤ ਮੰਗਾਂ ਰੱਖੀਆਂ ਕਿ ਜੇ ਇਦਾਂ ਦੀ ਕੋਈ ਘਿਨਾਉਣੀ ਹਰਕਤ ਕਰਦਾ, ਉਹਨੂੰ ਜਿਹੜਾ ਕੋਈ ਫਾਰਵਰਡ ਵੀ ਕਰੇ ਤੇ ਉਹਦੇ ਤੇ ਪਰਚਾ ਦਰਜ ਕੀਤਾ ਜਾਵੇ ਦੋ ਸੌ ਪਚਾਨਵੇਂ ਦਾ। ਗੁਰਬਾਣੀ, ਸਿੱਖ ਇਤਿਹਾਸ ਤੇ ਧਾਰਮਿਕ ਚਿੰਨ੍ਹਾਂ ਅਤੇ ਸਿੱਖਾਂ ਦੇ ਪਾਵਨ ਗੁਰੂ ਸਥਾਨਾਂ ਦੀ ਮੂਲ ਭਾਵਨਾ ਨਾਲ ਏ ਆਈ ਤਕਨੀਕੀ ਦੁਆਰਾ ਛੇੜਛਾੜ ਕਰਕੇ ਤਸਵੀਰਾਂ, ਆਡੀਓ, ਵੀਡੀਓ ਬਣਾਉਣ ਦੀ ਹਰਕਤਾਂ ਬੇਅਦਬੀ ਦੇ ਬਰਾਬਰ ਹਨ, ਕਿਉਂਕਿ ਜਿਹੜਾ ਪਾਉਂਦਾ ਆ ਇਹ ਜਿਹੜਾ ਆ ਇਹਦੇ ਉੱਤੇ ਧਾਰਮਿਕ ਭਾਵਨਾਵਾਂ ਭੜਕਾਉਣ ਦਾ ਜਿਹੜਾ ਆ ਪਰਚਾ ਦਰਜ ਹੋਣਾ ਚਾਹੀਦਾ। ਅੰਤਰ ਕਮੇਟੀ ਫੈਸਲਾ ਕਰਦੀ ਹੈ ਕਿ ਏ ਆਈ ਰਾਹੀਂ ਕਿਸੇ ਵੀ ਮਾਮਲੇ ਵਿੱਚ ਵੀਡੀਓ ਆਦਿ ਬਣਾਉਣ ਵਾਲੇ ਅਤੇ ਇਸ ਨੂੰ ਅੱਗੇ ਸਾਂਝਾ ਕਰਨ ਵਾਲੇ ਨੂੰ ਕਿਸੇ ਵੀ ਤਰ੍ਹਾਂ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਵਿਰੁੱਧ ਕਰੜੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅਤੇ ਮੁਆਫੀ ਹਰਗਿਜ਼ ਨਹੀਂ ਦਿੱਤੀ ਜਾਵੇਗੀ।
ਪੰਜਾਬ ਦੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਅੱਜ ਵੱਖ-ਵੱਖ ਅਨਾਜ ਮੰਡੀਆਂ ਦਾ ਦੌਰਾ ਕੀਤਾ। ਇਸੇ ਤਹਿਤ ਬੰਗਾ ਅਨਾਜ ਮੰਡੀ 'ਚ ਖਰੀਦ ਪ੍ਰਬੰਧਾਂ ਦਾ ਜਾਇਜ਼ਾ ਲੈਣ ਪਹੁੰਚੇ ਕਟਾਰੂਚੱਕ ਨੇ ਕਿਹਾ, ਹੜ੍ਹਾਂ ਮਗਰੋਂ ਮੰਡੀਆਂ 'ਚ ਝੋਨੇ ਦੀ ਆਮਦ ਹੁਣ ਤੇਜ਼ ਹੋ ਰਹੀ ਹੈ। ਸੋਲਾਂ ਸਤੰਬਰ ਤੋਂ ਖਰੀਦ ਪ੍ਰਕਿਰਿਆ ਸ਼ੁਰੂ ਹੋਣ ਤੋਂ ਬਾਅਦ ਹੁਣ ਤਕਰੀਬਨ ਅਠਾਰਾਂ ਲੱਖ ਮੀਟ੍ਰਿਕ ਟਨ ਝੋਨਾ ਮੰਡੀਆਂ 'ਚ ਪਹੁੰਚਿਆ ਹੈ, ਜਿਸ ਵਿੱਚੋਂ ਸਤਾਰਾਂ ਲੱਖ ਮੀਟ੍ਰਿਕ ਟਨ ਦੀ ਖਰੀਦ ਕੀਤੀ ਜਾ ਚੁੱਕੀ ਹੈ। ਹੁਣ ਤੱਕ ਸਰਕਾਰ ਵੱਲੋਂ ਕਿਸਾਨਾਂ ਨੂੰ ਤਿੰਨ ਹਜ਼ਾਰ ਦੋ ਸੌ ਪੰਦਰਾਂ ਕਰੋੜ ਰੁਪਏ ਦੀ ਅਦਾਇਗੀ ਕੀਤੀ ਜਾ ਚੁੱਕੀ ਹੈ। ਕਟਾਰੂਚੱਕ ਨੇ ਕਿਹਾ ਕਿ ਪੰਜਾਬ ਦੀਆਂ ਮੰਡੀਆਂ 'ਚ ਖਰੀਦ ਪ੍ਰਬੰਧ ਪੂਰੇ ਨੇ। ਸਾਨੂੰ ਕੇਂਦਰ ਵੱਲੋਂ ਦਿੱਤੇ ਇੱਕ ਸੌ ਬਹੱਤਰ ਲੱਖ ਟਨ ਝੋਨੇ ਦੀ ਖਰੀਦ ਦਾ ਟੀਚਾ ਪੂਰਾ ਹੋਣ ਦੀ ਉਮੀਦ ਹੈ।
ਅੱਜ ਮੈਂ ਦਾਣਾ ਮੰਡੀ ਬੰਗ- ਅ, ਬੰਗਾ ਚ ਆਇਆ। ਸੋ ਮੇਰੇ ਨਾਲ ਡਿਪਟੀ ਕਮਿਸ਼ਨਰ ਔਰ ਐਸਡੀਐਮ ਬੰਗਾ ਔਰ ਮੇਰੇ ਫੂਡ ਸਪਲਾਈ ਦੇ ਡੀਐਫਐਸਸੀ, ਡਿਪਟੀ ਡਾਇਰੈਕਟਰ, ਸਾਰੇ ਸਾਡੇ ਅਧਿਕਾਰੀ ਸਾਹਿਬਾਨ ਇੱਥੇ ਹਾਜ਼ਰ ਨੇ। ਸੋ ਪੰਜਾਬ ਦੇ ਅੰਦਰ ਅ, ਜਿਹੜਾ ਪ੍ਰੋਕਿਉਰਮੈਂਟ ਪੈਡੀ ਦਾ ਲਗਾਤਾਰ ਉਹ ਤੇਜ਼ ਹੋ ਰਿਹਾ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਹਦਾਇਤ ਤੇ ਅਸੀਂ ਹਰ ਰੋਜ਼ ਮੰਡੀਆਂ ਦੇ ਅੰਦਰ ਜਾ ਰਹੇ ਹਾਂ ਔਰ ਭਾਵੇਂ ਵਿਪਰੀਤ ਹਾਲਾਤਾਂ ਦੇ ਵਿੱਚੋਂ ਇਸ ਵਾਰ ਅਸੀਂ ਅ, ਪੰਜਾਬ ਦੇ ਲੋਕ ਨਿਕਲੇ ਹਾਂ। ਬਹੁਤ ਵੱਡੀ ਹੜ੍ਹਾਂ ਦੀ ਮਾਰ ਪੰਜਾਬੀਆਂ ਨੇ ਆਪਣੇ ਪਿੰਡੇ ਤੇ ਅ, ਹੰਢਾਈ ਹੈ, ਪਰ ਇਹਦੇ ਬਾਵਜੂਦ ਪੰਜਾਬ ਦਾ ਕਿਸਾਨ ਚੜ੍ਹਦੀ ਕਲਾ 'ਚ ਆਪਣਾ ਅ, ਝੋਨਾ ਲੈ ਕੇ ਮੰਡੀਆਂ 'ਚ ਆ ਰਿਹਾ। ਸੋ ਹੁਣ ਤੱਕ ਪੰਜਾਬ ਦੀ ਮੰਡੀਆਂ ਦੇ ਅੰਦਰ ਅਠਾਰਾਂ ਲੱਖ ਦੇ ਕਰੀਬ ਅਰਾਈਵਲ ਜਿਹੜੀ ਆ ਪਹੁੰਚੀ ਹੈ, ਜਿਹਦੇ ਵਿੱਚੋਂ ਸਤਾਰਾਂ ਲੱਖ ਦੇ ਕਰੀਬ ਅਸੀਂ ਜਿਹੜੇ ਆ ਉਹ ਖਰੀਦ ਚੁੱਕੇ ਹਾਂ। ਸੋ ਐਮਐਸਪੀ ਦੇ ਮੁਤਾਬਕ ਜਿਹੜਾ ਬਣਦਾ ਪੇਮੈਂਟ ਹੈ ਕਿਸਾਨ ਦੀ, ਉਹ ਤਿੰਨ ਹਜ਼ਾਰ ਦੋ ਸੌ ਪੰਦਰਾਂ ਕਰੋੜ ਰੁਪਇਆ ਕਿਸਾਨ ਦੇ ਖਾਤੇ 'ਚ ਰਿਲੀਜ਼ ਕੀਤਾ ਜਾ ਚੁੱਕਿਆ। ਸੋ ਜਿਹੜਾ ਵਾਅਦਾ ਮਾਨਯੋਗ ਮੁੱਖ ਮੰਤਰੀ ਜੀ ਦਾ ਕਿ ਚੌਵੀ ਘੰਟਿਆਂ ਦੇ ਵਿੱਚ ਵਿੱਚ ਪਰਚੇਜ਼ ਤੋਂ ਬਾਅਦ ਕਿਸਾਨ ਦੇ ਖਾਤੇ 'ਚ ਪੈਸੇ ਪਾਣੇ, ਉਹ ਵਾਅਦਾ ਪੂਰਾ ਕੀਤਾ ਜਾ ਰਿਹਾ। ਸੋ ਅ, ਬਸ ਡੇ ਬਾਈ ਡੇ ਜਿਹੜੀ ਉਹ ਪ੍ਰੋਕਿਉਰਮੈਂਟ ਆ ਉਹ ਅ, ਵੱਧ ਰਹੀ ਹੈ। ਜਿਹੜਾ ਭਾਰਤ ਸਰਕਾਰ ਵੱਲੋਂ ਸਾਨੂੰ ਟਾਰਗੇਟ ਮਿਲਿਆ ਇੱਕ ਸੌ ਬਹੱਤਰ ਲੱਖ ਐਮਟੀ ਦਾ, ਅਸੀਂ ਉਮੀਦ ਕਰਦੇ ਹਾਂ ਵੀ ਉਹ ਪੂਰਾ ਕਰੀਏ, ਪਰ ਕਿਉਂਕਿ ਅ, ਹੜ੍ਹਾਂ ਨੇ ਫਸਲ ਦਾ ਨੁਕਸਾਨ ਬਹੁਤ ਕੀਤਾ, ਇਹਦੇ ਅ, ਬਾਵਜੂਦ ਅ, ਜਿਹੜਾ ਆ ਵੀ ਅਸੀਂ ਉਮੀਦ ਕਰਦੇ ਹਾਂ ਵੀ ਚੰਗਾ ਸਾਡਾ ਰਿਜ਼ਲਟ ਪੰਜਾਬ ਚ ਆਵੇ। ਸੋ ਜਿੰਨੀਆਂ ਵੀ ਅ, ਪੈਡੀ ਦੀ ਪ੍ਰੋਕਿਉਰਮੈਂਟ ਦੇ ਨਾਲ ਜੁੜੀਆਂ ਫੈਕਲਟੀਜ਼ ਨੇ, ਚਾਹੇ ਉਹ ਆੜ੍ਹਤੀ ਹੈ, ਚਾਹੇ ਕਿਸਾਨ ਨੇ, ਮਿਲਰ ਨੇ, ਮਜ਼ਦੂਰ ਨੇ, ਉਹਨਾਂ ਲਈ ਇਹ ਸੀਜ਼ਨ ਚੰਗਾ ਹੋਵੇ, ਇਹਦੇ ਲਈ ਪੂਰੇ ਬੰਦੋਬਸਤ ਕੀਤੇ ਆ। ਸੀਸੀਐਲ ਸਤਾਈ ਹਜ਼ਾਰ ਕਰੋੜ ਰੁਪਇਆ ਅ, ਸਾਡੇ ਕੋਲ ਅਵੇਲੇਬਲ ਹੈ ਅਕਤੂਬਰ ਦੀ ਔਰ ਬਾਰਦਾਨਾ ਸਾਡੇ ਕੋਲ ਹੈਗਾ। ਸੋ ਪੂਰੀ ਤਰ੍ਹਾਂ ਅਸੀਂ ਅਲਰਟ ਆ, ਕਿਸਾਨ ਨੂੰ ਕੋਈ ਮੰਡੀ 'ਚ ਦਿੱਕਤ ਨਾ ਆਵੇ, ਇਹਦੇ ਲਈ ਸਾਰੇ ਪ੍ਰਬੰਧ ਸਰਕਾਰ ਨੇ ਕੀਤੇ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਸ਼੍ਰੋਮਣੀ Akali Dal ਨੂੰ ਲੱਗਿਆ ਵੱਡਾ ਝਟਕਾ, ਪਾਰਟੀ ਦੇ ਸੀਨੀਅਰ ਆਗੂ ਜਗਦੀਪ ਸਿੰਘ ਚੀਮਾ ਹੋਏ ਭਾਜਪਾ 'ਚ ਸ਼ਾਮਲ। ਚੀਮਾ ਨੇ ਕਿਹਾ, ਜਿਸ ਤਰ੍ਹਾਂ ਬਹਿਬਲ ਕਲਾਂ ਕਾਂਡ ਤੇ ਹੋਰ ਘਟਨਾਵਾਂ ਵਾਪਰੀਆਂ, ਉਹ ਕਿਸੇ ਤੋਂ ਲੁਕੀਆਂ ਨਹੀਂ ਰਹੀਆਂ। ਰਵਨੀਤ ਸਿੰਘ ਬਿੱਟੂ ਨੇ Akali Dal ਭਾਜਪਾ ਗੱਠਜੋੜ ਦੀਆਂ ਸੰਭਾਵਨਾਵਾਂ ਨੂੰ ਸਿਰੇ ਤੋਂ ਨਕਾਰਿਆ। ਬਿੱਟੂ ਨੇ ਕਿਹਾ ਕਿ ਪੰਜਾਬ ਦੀਆਂ ਅਗਲੀਆਂ ਵਿਧਾਨ ਸਭਾ ਚੋਣਾਂ 'ਚ ਭਾਜਪਾ ਸਾਰੀਆਂ ਇੱਕ ਸੌ ਸਤਾਰਾਂ ਸੀਟਾਂ ਤੇ ਆਪਣੇ ਉਮੀਦਵਾਰ ਖੜ੍ਹੇ ਕਰੇਗੀ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਕਾਂਗਰਸ ਤੇ ਬੋਲਿਆ ਵੱਡਾ ਹਮਲਾ। ਬਿੱਟੂ ਨੇ ਆਪਰੇਸ਼ਨ ਬਲੂ ਸਟਾਰ ਤੇ ਪੀ ਚਿਦੰਬਰਮ ਦੇ ਦਿੱਤੇ ਬਿਆਨ ਬਾਰੇ ਗੱਲ ਕਰਦੇ ਹੋਏ ਕਿਹਾ, ਕਾਂਗਰਸ ਨੇ ਦਰਬਾਰ ਸਾਹਿਬ ਤੇ ਹਮਲਾ ਕਰਨ ਦੀ ਗੱਲ ਮੰਨੀ। ਮੁੱਖ ਮੰਤਰੀ Bhagwant Mann ਨੇ ਅੰਮ੍ਰਿਤਸਰ ਵਿਖੇ ਹੜ੍ਹ ਪੀੜਤ ਪਰਿਵਾਰਾਂ ਨੂੰ ਵੰਡੀ ਮੁਆਵਜ਼ੇ ਦੀ ਰਾਸ਼ੀ। ਮਾਨ ਨੇ ਕਿਹਾ, ਇਤਿਹਾਸ 'ਚ ਪਹਿਲੀ ਵਾਰ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਦਾ ਮੁਆਵਜ਼ਾ ਦਿੱਤਾ ਜਾ ਰਿਹਾ ਹੈ। ਅੱਜ ਪੰਜ ਕਰੋੜ ਸੱਤਰ ਲੱਖ ਰੁਪਏ ਦੇ ਵੰਡੇ ਚੈੱਕ। ਮੁੱਖ ਮੰਤਰੀ Bhagwant Mann ਨੇ ਆਪਣੇ ਸੰਬੋਧਨ ਦੌਰਾਨ ਨਵਜੋਤ ਸਿੰਘ ਸਿੱਧੂ ਤੇ ਕੱਸਿਆ ਤੰਜ਼। ਮਾਨ ਨੇ ਕਿਹਾ ਕਿ ਸਿੱਧੂ ਨੂੰ ਸਿਰਫ ਵੋਟਾਂ ਵੇਲੇ ਪੰਜਾਬ ਦਾ ਏਜੰਡਾ ਯਾਦ ਆਉਂਦੇ, ਸਿਰਫ ਵੋਟਾਂ ਦੇ ਸਮੇਂ ਸਿਆਸਤ ਕਰਨਾ ਨਹੀਂ ਹੈ ਕਿਸੇ ਤਰ੍ਹਾਂ ਦੀ ਸੇਵਾ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.